ਬਈ ਮਿੱਤਰੋ, ਮੈਂ ਲਾ ਲਿਆ ਹਿਸਾਬ ਕਿਤਾਬ ਜਿਹਾ, ਹਨਾ, ਛੜਿਆਂ ਦਾ ਕਹਿ ਲਓ ਜਾਂ ਸਿੰਗਲ ਬੰਦਿਆਂ ਦਾ ਤਾਂ ਰੱਬ ਵੀ ਵੈਰੀ ਆ। ਭੈਣ ਦਾ ਯਾਰ ਫੇਰ ਲੱਗ ਗਿਆ ਬਈ। ਨਾ ਤਾਂ ਇਹ ਰੀਲਾਂ ਬਣਾਉਣ ਦੇਵੇ ਬਾਹਰ, ਮਾੜਾ ਮੋਟਾ ਕਿਤੇ ਨਿੱਖਰਦਾ ਭੱਜ ਕੇ ਬਣਾ ਕੇ ਅੱਧਾ ਕੁ ਮਿੰਟ ਦੀ ਭੱਜੀ ਦਾ ਅੰਦਰ ਨੂੰ, ਹਨਾ। ਤੇ ਦੂਜਾ ਮੈਂ ਬੀਬੀਆਂ ਗੁੱਡੀਓ ਬਾਈ, ਮੈਂ ਕਹਿੰਦਾ ਕੋਈ ਐਂ ਫੀਮ ਫੂਮ ਨਹੀਂ ਖਾਂਦਾ ਮੈਂ, ਕੋਈ ਗਲਤ ਤੁਸੀਂ ਕਹਿ ਲਓ ਵੀ ਨੋ ਟਾਈਮ ਗਲਤ ਐਨੀ ਬੋਡੀ ਆ। ਤੇ ਨਾ ਮੈਨੂੰ ਅੱਜ ਆਹ ਵੀ ਵਿੰਡੋ ਜੀ ਮੈਂ ਐ ਕੋਈ ਗੋਲਫ ਕੋਰਸ ਵਾਲੀਆਂ ਦੇਖਣ ਨੂੰ ਨਹੀਂ ਖੋਲ੍ਹਦਾ, ਉਹ ਤਾਂ ਮਖੌਲ ਕਰਦਾ ਸੀ ਮੈਂ ਕੱਲ੍ਹ ਤੁਹਾਨੂੰ। ਇਹਦਾ ਮੈਨੂੰ ਜੋਤਸ਼ੀ ਨੇ ਦੱਸਿਆ ਸੀ ਵੀ ਮਹੀਨਾ ਇੱਕ ਨਾ ਚਿੜੀਆਂ ਨੂੰ ਚੋਗਾ ਜਿਹਾ ਪਾਉਣਾ ਹੈ। ਤੁਸੀਂ ਉਹ ਚਿੜੀਆਂ ਸਮਝੀ ਜਾਂਦੇ ਹੋ ਗੋਲਫ, ਉਹਨਾਂ ਨੂੰ ਨਹੀਂ। ਇਹ ਤਾਂ ਮੈਂ ਵਿੰਡੋ ਹੁਣ ਇਹ ਪਤੰਦਰ ਹਟੇ ਤਾਂ ਮੈਂ ਬਾਹਰ ਜਾਵਾਂ। ਉਹ ਜੋਤਸ਼ੀ ਬਾਬਾ ਜੀ ਪੰਡਤ ਜੀ ਕਹਿੰਦੇ ਨਾ ਵੀ ਤੇਰੀ ਊਂ ਕੁੰਡਲੀ ਠੀਕ ਹੈ ਵੀ ਪਰ ਕੋਈ ਉੱਥੇ ਨਾ ਕੁੰਡਲੀ ਮਾਰੀ ਬੈਠਾ ਤੇ ਵੀ ਤੂੰ ਨਾ ਮਹੀਨਾ ਇੱਕ ਚਿੜੀਆਂ ਕਾਵਾਂ ਜਿਹੀਆਂ ਨੂੰ ਆਹ ਪਾਇਆ ਕਰ ਦਾਣੇ ਦੂਣੇ ਜਿਹੇ ਵੀ ਜਾਂ ਕੀੜੀਆਂ ਦੇ। ਹੁਣ ਕੀੜੀਆਂ ਦਾ ਭੌਰ ਤਾਂ ਕਿਹੜਾ ਲੱਭੇ, ਤਾਂ ਕੀੜੇ ਹੀ ਕੀੜੇ ਫਿਰਦੇ ਆ ਕੁੜੀ ਚੋਦ ਦੇ ਕਾਲੇ। ਉਹ ਕੀ ਕਹਿੰਦੇ ਹੁੰਦੇ ਸੀ ਆਪਾਂ ਉਹਨਾਂ ਨੂੰ, ਤੱਖ ਮਖੌੜਾ ਇਹੋ ਜਿਹਾ ਕੁਛ ਕਹਿੰਦੇ ਹੁੰਦੇ ਸੀ, ਹੈ ਨਾ, ਤੱਖ ਮਖੌੜਾ ਜਾਂ ਇਹੋ ਜਿਹਾ ਕੁਛ ਕਹਿੰਦੇ ਹੁੰਦੇ ਸੀ, ਕੀੜਾ ਪਤਾ ਨਹੀਂ, ਹੈ ਨਾ, ਇਹੋ ਜਿਹਾ ਕੁਛ ਕਹਿੰਦੇ ਹੁੰਦੇ ਸੀ। ਕੀੜੀਆਂ ਕਿੱਥੇ ਲੱਭਦੀਆਂ ਨੇ ਉਹ ਭੂਰੀਆਂ ਕੀੜੀਆਂ? ਮੈਂ ਕਿਹਾ ਜੀ ਇੱਥੇ ਹੈ ਨਹੀਂ ਗੀਆਂ ਕੀੜੀਆਂ ਕੂੜੀਆਂ ਵੀ। ਕਹਿੰਦੇ ਚਿੜੀਆਂ ਨੂੰ ਪਾ ਲਿਆ ਕਰੋ। ਹੁਣ ਚਿੜੀ ਬੈਠੇ ਰਹੀਦਾ ਵੀ ਹੁਣ ਵੀ ਆਈ, ਹੁਣ ਵੀ ਆਈ, ਉਹੀ ਗੱਲ ਇਹਨਾਂ ਵਾਲੀ ਵੀ ਜਿਵੇਂ ਕੱਲ੍ਹ ਤੁਹਾਨੂੰ ਸੁਣਾਈ ਹੋਤੀ ਸਟ੍ਰੈਚਲੈਸ ਸਟ੍ਰੈਚੇਬਲ ਵਾਲੀ ਹੈ ਨਾ, ਵੀ ਬੈਠੇ ਰਹੀਦਾ ਕੁੱਤੇ ਝਾਕਦੇ ਕੁੱਤੇ ਝਾਕਦੇ ਕਿੱਥੇ ਭੈਣ ਨਹੀਂ ਬਈ। ਉਹ ਜਿਵੇਂ ਰੇਲ ਗੱਡੀ ਆ ਗਈ ਤੀ ਫਿਲਮ 'ਚ, ਕੁੜੀ ਨਹਾਉਣ ਲੱਗੀ, ਕਹਿੰਦੇ ਜਨਾਨੀ ਬੰਦਾ ਛੜਾ ਸੀਗਾ। 100 ਵਾਰੀ ਫਿਲਮ ਦੇਖ ਆਇਆ ਪਤੰਦਰ ਨੇ ਵੀ ਕਦੇ ਤਾਂ ਲੇਟ ਹੋਊਗੀ ਗੱਡੀ ਸਾਲੀ, ਗੱਡੀ ਨਹੀਂ ਲੇਟ ਹੋਈ। ਫਿਰ ਉਹਨੇ ਸਿਨੇਮੇ ਦਾ ਉਹ ਪਰਦਾ ਜੀ ਪਾੜਤਾ, ਕਹਿੰਦਾ ਇਹ ਨਹੀਂ ਲੇਟ ਹੁੰਦੀ। ਦੂਜੀ ਗੱਲ ਮੈਂ ਇਹ ਤਾਂ ਯਾਰ ਅੱਜ ਨਾ ਬਾਹਲਾ ਸੀਰੀਅਸ ਮੁੱਦੇ 'ਤੇ ਤੁਹਾਡੇ ਨਾਲ ਗੱਲ ਕਰਨੀ ਸੀ ਵੀ ਜਿਹੜੀ ਇਹ ਫੇਸਬੁੱਕ ਆ ਨਾ, ਇਹ ਕੁੱਲ ਮਿਲਾ ਕੇ ਹੈ ਤਾਂ ਆਪਣੀ ਬੂਥੀ ਦਾ ਸਮਝ ਲਓ ਚਿਹਰਾ ਮੋਹਰਾ ਹੀ ਆ, ਵੀ ਇਹ ਦੱਸਦੀ ਹੈ ਵੀ ਤੁਸੀਂ ਕੁੱਲ ਮਿਲਾ ਕੇ ਵੀ ਪਨੌਤੀ ਹੋ ਕਿ ਚੰਗੇ ਬੰਦੇ ਹੋ, ਹੈ ਨਾ। ਇੱਕ ਤਾਂ ਮੈਨੂੰ ਭੇਜਿਆ ਲਾਣੇਦਾਰਨੀ, ਕਹਿੰਦੀ ਵੀ ਫੋਟੋ ਨਾ ਵਧੀਆ ਲਾ ਕੇ ਰੱਖੀ ਦੀ ਹੁੰਦੀ ਆ, ਵੀ ਜੋਤਸ਼ੀ ਨੇ ਦੱਸਿਆ ਵੀ ਜਿਹੜੀ ਫੋਟੋ ਤੁਸੀਂ ਫੇਸਬੁੱਕ WhatsApp 'ਤੇ ਲਾਉਂਦੇ ਹੋਗੇ ਨਾ, ਵੀ ਵਧੀਆ ਸੋਹਣੀ ਜਿਹੀ ਜਿਹਨੂੰ ਲੱਗਦੀ ਆ ਵੀ ਬਿਊਟੀਫੁੱਲ ਆ, ਉਹ ਫੋਟੋ ਲਾ ਕੇ ਰੱਖੋ ਵੀ ਉਹਦੇ ਨਾਲ ਤੁਹਾਡੀ। ਇੱਕ ਉਹਨੇ ਐਂ ਵੀ ਦੱਸਿਆ ਸੀ ਜਨਮ ਤਰੀਕਾਂ ਜੇ ਦੇ ਹਿਸਾਬ ਨਾਲ ਵੀ ਬੰਦਾ ਕਹੇ ਜਾਂ ਕੁੱਲ ਮਿਲਾ ਕੇ। ਐਂ ਤਾਂ ਮੈਂ ਵਿਆਹਿਆ ਹੋਇਆ, ਐਂ ਤਾਂ ਵੱਡਾ ਮੁੰਡਾ ਮੇਰਾ ਕੰਨਗੋ ਹੈ, ਛੋਟਾ ਦੂਜਾ ਆਪਣਾ ਉਹ ਲੱਗਿਆ ਹੋਇਆ, ਕੀ ਕਹਿੰਦੇ ਹੁੰਦੇ ਨੇ, ਗ੍ਰਾਮ ਸੇਵਕ। ਅਤੇ ਬੇਟੀ ਆਪਣੀ ਖਾਸੀ ਪੜ੍ਹ ਗਈ, ਇੱਕ ਡਾਕਟਰ ਬਣ ਗਈ, ਇੱਕ ਸੁੱਖ ਨਾਲ ਵਕੀਲ ਹੈ ਜਿਹੜੀ ਛੋਟੀ ਹੈ, ਵੱਡੀ ਤਾਂ ਡਾਕਟਰ ਬਣ ਗਈ। ਉਸੇ ਕਰਕੇ ਉਸੇ ਨੇ ਮੈਨੂੰ ਦੱਸਿਆ ਵੀ ਪਾਪਾ ਅਫੀਮ ਮਾੜੀ ਜਿਹੀ ਖਾ ਲਿਆ ਕਰ ਵੀ ਨੁਕਸਾਨ ਨਹੀਂ, ਇਹ ਦਵਾਈ ਹੈ। ਤੁਸੀਂ ਐਵੇਂ ਵਾ ਅਫੀਮ ਖਾਂਦਾ ਅਫੀਮ ਖਾਂਦਾ, ਇਹਦੇ ਵਿੱਚ ਕਿਹੜੀ ਗੱਲ ਹੈ, ਤਾਂ ਐਕਟਿੰਗ ਹੁੰਦੀ ਹੈ ਐਵੇਂ ਬਣਾ। ਅੱਛਾ, ਆਪਾਂ ਗੱਲ ਕਰਦੇ ਫੇਸਬੁੱਕ ਦੀ। ਅੱਜ ਇੱਕ ਮਿਰਜ਼ਾ, ਉਹ ਮਿਰਜ਼ਾ ਦਾ ਤੁਹਾਨੂੰ ਕੱਲ੍ਹ ਟੁੱਟਿਆ ਭੱਜਿਆ ਸੁਣਾਇਆ, ਜਿਹੜਾ ਅੱਜ ਕੱਲ੍ਹ ਦਾ ਜਿਹੜਾ ਹਿਲਦਾ ਜਿਹਾ ਮਿਰਜ਼ਾ, ਜਿਹੜਾ ਅਸਲ ਸਹੀ ਮਿਰਜ਼ਾ ਲਿਖਿਆ ਗਿਆ ਅੱਜ ਕੱਲ੍ਹ ਦੇ ਪੰਜਾਬ ਦੇ ਹਾਲਾਤਾਂ ਦੀ, ਉਹ ਤਾਂ ਮੈਂ ਅੱਡ ਲਿਖਿਆ ਪਿਆ, ਅੱਜ ਪਾਵਾਂਗੇ ਆਪਾਂ, ਕਿਉਂਕਿ ਕਈ ਮੈਂ ਦੇਖਿਆ ਬਲਵੀਰ ਰਾਏ ਵੀ ਲਿਖਦੇ ਨੇ, ਮੇਰੇ ਉਸਤਾਦ ਨੇ। ਮੈਂ ਉਹਨਾਂ ਨੂੰ ਦੱਸਿਆ ਜੀ ਬੀਨਾ ਵਰਮਾ ਮੈਂ ਬਹੁਤ ਪੜ੍ਹੀ ਆ। ਬਲਵੰਤ ਗਾਰਗੀ ਤੋਂ ਬਾਅਦ ਟਿੱਬਿਆਂ ਦੇ ਜੇ ਕਹਿ ਲਓ ਵੀ ਕੋਈ ਹੀਰਾ, ਸਿੱਧੂ ਮੂਸੇਵਾਲਾ ਤਾਂ ਬਾਅਦ 'ਚ ਹੋਇਆ, ਵੀ ਬਠਿੰਡੇ ਜ਼ਿਲ੍ਹੇ ਦਾ ਜੇ ਨਾਮ ਰੌਸ਼ਨ ਕੀਤਾ ਤਾਂ ਬਲਵੰਤ ਗਾਰਗੀ ਤੋਂ ਬਾਅਦ ਬੀਨਾ ਵਰਮਾ। ਇੰਨਾ ਬੋਲਡ ਲਿਖਾ, ਇੰਨਾ ਬੋਲਡ, ਮੈਂ ਕਹਿੰਦਾ ਲੂੰ ਕੰਡੇ ਖੜ੍ਹੇ ਕਰ ਦਿੰਦੀ ਆ। ਕਾਹਨੂੰ ਕਹਿਣਾ, ਮਰਿਆ ਚੂਹਾ ਪੜ੍ਹ ਲਿਓ ਉਹਦੀ ਕਹਾਣੀਆਂ ਦੀ ਕਿਤਾਬ ਬਈ, ਬੰਬ ਕੱਢਤੇ। ਮੈਂ ਕਹਿੰਦਾ ਕਾਹਨੂੰ ਕਹਿਣਾ ਵੀ ਐਂ ਕਹਿੰਦਾ ਲੂਈ ਐਂ ਖੜ੍ਹੀ ਹੋ ਜਾਂਦੀ ਆ ਬੰਦੇ ਦੀ, ਊਂ ਤੋਥੋ ਵੀ ਹੋ ਜਾਂਦੀ ਆ ਕਈ 'ਚ ਵੀ ਇੰਨਾ ਬੋਲਡ ਲਿਖਦੀ ਆ ਬਲਵੰਤ ਗਾਰਗੀ ਖੁਸ਼ਵੰਤ ਸਿੰਘ ਉਹਨਾਂ ਨੂੰ, ਪਰ ਉਹ ਤੋਤੋ ਵਾਲਾ ਕੰਮ ਨਹੀਂ, ਉਹ ਬਾਹਲਾ ਸੋਹਣਾ ਲਿਖਦੀ ਹੈਗੀ। ਮੈਂ ਰਾਏ ਸਾਹਿਬ ਨੂੰ ਕਿਹਾ, ਮੈਂ ਕਿਹਾ ਵੀ ਬੁਢਾਪੇ 'ਚ ਉਹ ਕਹਿੰਦੇ ਯਾਦ ਨਹੀਂ ਰੱਖਦਾ ਵੀ ਅੰਮ੍ਰਿਤਾ ਪ੍ਰੀਤਮ ਤੇ ਸੁਖਮਨ ਕਿਹੜੀ ਸੀਗੀ ਉਹ, ਸੁਖਮਨ ਕਿਹੜੀ ਆ, ਅੰਮ੍ਰਿਤ ਪਤਾ ਨਹੀਂ, ਵੀ ਉਹਨੂੰ ਹੀ ਯਾਦ ਰੱਖਦੇ ਨੇ ਹੈ ਨਾ ਸਾਰੇ। ਅਤੇ ਕਹਿੰਦੇ ਵੀ ਕਈ ਕਵਿੱਤਰੀਆਂ ਇਹੋ ਜਿਹੀਆਂ ਨੇ ਵੀ ਵਧੀਆ ਸੀਗੀਆਂ, ਵੀ ਯਾਦ ਕੋਈ ਨਹੀਂ ਕਰਦਾ। ਮੈਂ ਕਿਹਾ ਜੀ ਮੈਂ ਤੁਹਾਨੂੰ ਯਾਦ ਕਰਿਆ ਕਰੂੰ ਕੁੱਲ ਮਿਲਾ ਕੇ, ਇੱਕ ਤਾਂ ਤੁਹਾਡੇ ਕੁੱਬ ਪੈ ਜੂਗਾ, ਤੁਹਾਨੂੰ ਮੈਂ ਕਿਹਾ ਕਰੂੰ ਉਹ ਦੇਖ ਮਾਮੇ ਦੀ ਚਿੜੀ, ਸੋਤੋਂ ਐਂ ਦੇਖਿਆ ਨਹੀਂ ਜਾਇਆ ਕਰਨਾ। ਫਿਰ ਮੈਂ ਤੁਹਾਨੂੰ ਐਂ ਦਿਖਾ ਦਿਆ ਕਰੂੰ ਵੀ ਆਹ ਦੇਖ ਹੇਮਾ ਮਾਲਿਨੀ ਦੀ ਫੋਟੋ ਆ, ਨਿਗਾਹ ਤੁਹਾਡੀ ਕਮਜ਼ੋਰ ਹੋ ਜਾਣੀ ਆ, ਗਧੀ ਦੀ ਫੋਟੋ ਨਹੀਂ ਮੈਂ ਕਿਸੇ ਨੂੰ ਕਹਿ ਦਿਆ ਕਰਨਾ ਵੀ ਹੇਮਾ ਮਾਲਿਨੀ ਆ। ਦੂਜਾ ਮੈਂ ਕਿਹਾ ਜਦੋਂ ਮਾਮੇ ਦੀ ਚਿੜੀ ਐਂ ਤਾਂ ਨੂੰ ਨਾ ਦੇਖੀ ਗਈ, ਤੁਹਾਨੂੰ ਫੋਟੋ ਨਾ ਆਹ ਦੂਜਾ ਫਰਸ਼ 'ਚ ਹੀ ਸੀਸਾ ਲਵਾ ਦਾਂਗੇ ਵੀ ਉਹਦੇ 'ਚ ਦੇਖ ਕੇ ਮੇਕਅਪ ਕਰ ਲਿਆ ਕਰੋ। ਕੁੱਲ ਮਿਲਾ ਕੇ ਡਾਕਟਰਨੀ ਸੋਹਣੀ ਬਹੁਤ ਆ, ਇਹੋ ਜਿਹੀ ਗੱਲ ਨਹੀਂ। ਕਦੇ ਕਦੇ ਉਹ ਮੈਨੂੰ ਪਾਇਲਟ ਜਿਹੀ ਲੱਗਦੀ ਆ, ਟਾਈ ਜਿਹੀ ਲਾਈ, ਕਦੇ ਕਦੇ ਡਾਕਟਰ ਜਿਹੀ ਲੱਗਦੀ, ਕਦੇ ਕਦੇ ਮੈਨੂੰ ਕਵਿੱਤਰੀ ਜਿਹੀ ਲੱਗਦੀ। ਚਲੋ ਗੱਲ ਮੁਕਾਓ, ਆਪਾਂ ਫੇਸਬੁੱਕ ਦੀ ਗੱਲ ਕਰਦੇ ਹਾਂ। ਫੇਸਬੁੱਕ ਦੀ ਗੱਲ ਤਾਂ ਇਉਂ ਹੈ ਵੀ ਇੱਕ ਨਾ ਆਇਆ ਆਮ ਆਦਮੀ ਪਾਰਟੀ ਦਾ ਸਪੋਰਟਰ ਜਾਂ, ਪੱਗ ਐ ਜਿਵੇਂ ਸਾਲੀ ਕੱਚੇ ਘੜੇ 'ਚ ਪੱਦ ਮਾਰਿਆ ਹੁੰਦਾ, ਵੀ ਨਾ ਸਾਲੀ ਦਾ ਕੋਈ ਉਹਦਾ ਚਿਹਰਾ ਨਾ ਮੋਹਰਾ, ਵੀ ਬੰਨ੍ਹ ਕੇ ਪੱਗ ਜਿਹਨੇ ਐ ਕਿਸੇ ਨੇ ਐ ਹੱਥ ਜਿਹਾ ਮਾਰਤਾ ਹੁੰਦਾ ਕੰਧ 'ਚ ਸਿਰ ਜਿਹਾ ਮਾਰ ਲਈਏ। ਕੁੱਲ ਮਿਲਾ ਕੇ ਇੰਨੀ ਕਹਿੰਦਾ ਮੈਨੂੰ ਕਹਿੰਦਾ ਤੂੰ ਕਹਿੰਦਾ ਫੇਸਬੁੱਕ 'ਤੇ ਹੀਰੋ ਬਣੀ ਜਾਂਦਾ, ਮੈਨੂੰ ਤੇਰੀ ਪਤਾ, ਕਹਿੰਦਾ ਨਿੱਕੀ ਜਿਹੀ ਸਟੋਰੀ ਆ ਵੀ ਨੇਪਾਲ ਤੋਂ ਕੈਨੇਡਾ। ਮੈਂ ਕਿਹਾ ਓਏ ਚੱਲ ਗਾਲ ਤਾਂ ਕਾਹਨੂੰ ਕੱਢਣੀ ਆ, ਗਾਲਾਂ ਗੂਲਾਂ ਆਪਾਂ ਕੱਢਦੇ ਨਹੀਂ ਹੈਗੇ ਵੈਸੇ। ਓਏ ਮੈਂ ਕਿਹਾ ਗੱਲ ਸੁਣ, ਪਹਿਲੀ ਗੱਲ ਤਾਂ ਤੂੰ ਤੋਮਰਾਂ ਦੇ ਅਮਿਤ ਸ਼ਾਹ ਦੇ ਸਾਹਮਣਾ ਬੰਗਲਾ ਨੰਬਰ 3 ਕ੍ਰਿਸ਼ਨਾ ਮੈਨਨ ਮਾਰਗ। ਮੈਂ ਕਿਹਾ ਤੂੰ ਨੂੰਹ ਤਾਂ ਬਹੁਤ ਦੂਰ ਦੀ ਗੱਲ ਆ, ਬਾਹਲੀ ਜ਼ਿਆਦਾ ਲੰਬੀਆਂ ਬਾਟਾਂ ਦੀ ਗੱਲ ਆ, ਤੂੰ ਉਹਨਾਂ ਦੀ ਕੁੱਤੀ ਦੀ ਗੰਢ ਮਾਰ ਕੇ ਦਿਖਾ ਦੇ, ਮੈਂ ਤੈਨੂੰ ਪੱਕਾ ਜਾਣ ਜੂ ਮਾਈ ਦਾ ਲਾਲ ਆ। ਦੂਜੀ ਗੱਲ ਮੈਂ ਕਿਹਾ ਉਹ ਵੀ 2-3 ਸਾਲ। ਦੂਜੀ ਗੱਲ ਮੈਂ ਕਿਹਾ ਵੀ ਤੂੰ ਕੋਈ ਕਰ ਇੱਥੇ ਮਾਰ ਕਿਸੇ ਦੇ ਖੌਂਬੜ 'ਚ ਪਾ ਦੇ ਪਤਾਲ ਹੰਪ, ਜੇਲ੍ਹ ਜਾ, ਤੇਰੇ ਚਾਰ ਜਿਹੇ ਜਿਹੇ ਹੋਣ ਵੀ 10 ਸਾਲ ਨਿਕਲਣ ਦੀ ਕੋਈ ਉਮੀਦ ਨਾ ਹੋਵੇ, ਜੇਲ੍ਹ 'ਚੋਂ ਭੱਜ, 45 ਦਿਨ ਤਾਂ ਇੰਡੀਆ 'ਚ ਕੀ, ਤੂੰ 45 ਘੰਟੇ ਬਚ ਲਾ ਪੰਜਾਬ ਪੁਲਿਸ ਤੋਂ, ਮੈਂ ਤੈਨੂੰ ਪੱਕਾ ਜਾਣ ਜੂ ਮਿੱਤਰਾ। ਕੈਨੇਡਾ ਕਨੂਡਾ ਦਾ ਤੇਰੇ ਪੱਲੇ ਕਿੱਥੇ ਐ? ਨੇਪਾਲ ਦਾ ਗੇੜਾ ਕੱਢ ਕੇ ਮੁੜ ਆਈਂ, ਬਸ ਤੇਰੀ ਮੈਂ ਕਿਹਾ ਯਾਤਰਾ ਉੱਥੇ ਸੰਪੰਨ ਹੋ ਜੂਗੀ। ਹੁਣ ਮੈਂ ਕਿਹਾ ਜਾ ਤੋਮਰਾਂ ਦੀ ਉੱਥੇ ਕੋਈ ਕੁੱਤੀ ਕਾਤੀ ਫੜ, ਕਿ ਉਹ ਬੂਥੀ ਤੇਰੀ ਇਹੋ ਜਿਹੀ ਆ ਵੀ ਉਹ ਤੁਹਾਨੂੰ ਮੈਂ ਦੱਸ ਹੀ ਦਿੱਤਾ ਕੁੱਲ ਮਿਲਾ ਕੇ। ਐਂ ਕਹਿੰਦਾ ਮੈਨੂੰ ਜਿਵੇਂ ਅਗਲੀ ਕਹਿੰਦੀ ਸੀ ਸੈਕਸੀ ਤੇ ਹੈਂਡ ਪੰਪ, ਫਿਰ ਕਹਿੰਦੀ ਸੀ ਆਈ ਲੱਭ ਜੂਗੀ। ਮੈਂ ਕਿਹਾ ਵੀ ਹਾਂ, ਸਾਡੀ ਤਾਂ ਆਈ ਲੱਭ ਗਈ ਸੀਗੀ ਵੀ ਉਹ ਬੈਕ ਯਾਰਡ 'ਚ ਪਈ ਤੀ ਆਈ ਸਾਡੀ ਤਾਂ। ਤੇ ਕਹਿੰਦੀ ਨਹੀਂ, ਮੈਂ ਪਿਆਰ ਕਰਦੀ ਹਾਂ ਤੁਹਾਨੂੰ। ਉਹ ਮੈਂ ਕਿਹਾ ਉਹ ਤਾਂ ਮੇਰੀ ਬੇਬੇ ਕਰਦੇ ਆ ਸਾਨੂੰ, ਹੋਰ ਨਹੀਂ ਸਾਨੂੰ ਕੋਈ ਕਰਦੀ ਹੈਗੀ। ਮੈਂ ਕਿਹਾ ਕੁੱਲ ਮਿਲਾ ਕੇ। ਤੇ ਕਹਿੰਦੀ ਆਈ ਲੱਭ ਜੂ। ਮੈਂ ਕਿਹਾ ਵੀ ਛੋਟੀ ਕਿ ਵੱਡੀ ABC ਵਾਲੀ? ਕਹਿੰਦੀ ਨਹੀਂ ਜੀ, ਆਈ ਲੱਭ ਜੂ। ਮੈਂ ਕਿਹਾ ਉਹ ਰਸੋਈ ਰਸੂਈ 'ਚ ਦੇਖ ਲਓ ਕਿਤੇ ਇੱਥੇ ਪਈ ਹੋਣੀ ਯਾਰ, ਮੈਨੂੰ ਹੁਣ ਦੱਸ ਕੀ ਪਤਾ ਵੀ ਤੁਹਾਡੀ ਆਈ ਲੱਭ ਜੂ ਕਿ ਨਹੀਂ ਲੱਭ ਜੂ। ਮੇਰੀ ਤਾਂ ਮੈਂ ਇੱਕ ਵਾਰੀ ਰੋਬੜਾ ਜਿਹਾ ਪਤਾ ਸੀ ਕਿਸੇ ਨੇ, ਮੁੜ ਕੇ ਡਾਕਟਰ ਦੀ ਉੱਥੇ ਥਿਆਈ ਜਾ ਕੇ, ਕਿਉਂ ਸੁੱਜ ਗਈ। ਜਦੋਂ ਨੂੰ ਖੁੱਲ੍ਹੀ ਉਦੋਂ ਨੂੰ ਡਾਕਟਰ ਦਾ ਸੀਸਾ ਮੂਹਰੇ, ਕਹਿੰਦਾ ਹਾਂ ਕਾਕਾ ਲੱਗ ਗਿਆ ਦਿਸਣ? ਮੈਂ ਕਿਹਾ ਹਾਂ ਜੀ, ਝੌਲਾ ਝੌਲਾ ਜਿਹਾ ਦੀਂਹਦਾ। ਤੇ ਮੈਨੂੰ ਐਂ ਕੱਲ੍ਹ ਕਹਿੰਦੀ ਇੱਕ ਤਾਂ ਮੈਂ ਕਹਿੰਦਾ ਉਹਦੇ ਜਾ ਕੇ ਉਹ 'ਚ ਇਨਬਾਕਸ ਜੇ 'ਚ ਡੱਬੇ ਜੇ 'ਚ ਹੈ ਨਾ, ਥੁੱਕਿਆ ਤਾਂ ਨਹੀਂ ਮੈਂ, ਇਨਬਾਕਸ ਜੇ 'ਚ ਡੱਬੇ 'ਚ ਜਾ ਕੇ ਨਾ ਮਖੌਲ ਜਿਹਾ ਕਰਤਾ ਕੋਈ। ਮੈਨੂੰ ਪਹਿਲਾਂ ਤਾਂ ਕੋਈ ਉਹਨੇ ਬਲੱਡ ਬਲੁੱਡ ਗਰੁੱਪ ਜਿਹਾ ਪੁੱਛਿਆ, ਬਲੱਡੀ ਬਲੱਡੀ ਜਾਂ ਕੁਛ ਮੇਰੇ ਤੋਂ ਪੜ੍ਹਿਆ ਗਿਆ, ਸਮਝ ਤਾਂ ਮੈਨੂੰ ਬਾਹਲੀ ਲੱਗਦੀ ਨਹੀਂ ਅੰਗਰੇਜ਼ੀ, ਬਲੱਡ ਜਿਹਾ ਪੜ੍ਹਿਆ ਮੈਂ, ਵਾਂਗਰ ਬਾਈ ਲੱਗੀ ਹੋਈ ਸੀ ਬਲੱਡੀ ਹੈ ਨਾ, ਵੀ ਮੈਂ ਕਿਹਾ ਵੀ ਖੂਨ ਦਾ ਬਲੱਡ ਗਰੁੱਪ ਪੁੱਛਦੀ ਹੋਣੀ, ਕਈ ਵਾਰ ਕਿਸੇ ਨੂੰ ਖੂਨ ਦੀ ਵੀ ਲੋੜ ਪੈ ਜਾਂਦੀ, ਘਾਟ ਵੀ ਹੁੰਦੀ ਆ ਕਈਆਂ ਨੂੰ ਹੈ ਨਾ। ਤੇ ਮੈਂ ਕਿਹਾ ਗੁੱਡੀ ਕੀ ਗੱਲ, ਖੂਨ ਦੀ ਲੋੜ ਪੈ ਗਈ? ਫਿਰ ਮੈਨੂੰ ਉਹਨੇ ਪਤਾ ਨਹੀਂ ਕੀ ਕਿਹਾ, ਕਹਿੰਦੀ ਨੌਨ ਸਟਾਪ ਹੈ ਨਾ। ਮੈਂ ਕਿਹਾ ਗੁੱਡੀ ਆਹ ਗੱਲ ਤਾਂ ਚੰਗੀ ਕੀਤੀ ਆ। ਕਹਿੰਦੀ ਕਿਵੇਂ ਜੀ? ਮੈਂ ਕਿਹਾ ਦੇਖ ਆਪਾਂ ਟੈਂਪੂ ਤਾਂ ਹੈ ਨਹੀਂ ਵੀ ਥਾਂ ਥਾਂ ਤੋਂ ਸਵਾਰੀਆਂ ਹੈ ਨਾ ਲੌਂਡਿਆਂ ਵਾਂਗੂ ਲੱਭਦੇ ਫਿਰੀਏ ਵੀ ਆਹ ਵੀ ਆਹ ਵੀ ਆਦਮ ਬੋ ਆਦਮ ਬੋ ਕਰਦੇ ਫਿਰਦੇ ਨੇ ਤਾਂ ਅੱਜ ਕੱਲ੍ਹ ਭਾਈ ਦੇ ਯਾਰ ਹਰੇਕ ID 'ਤੇ। ਮੈਂ ਕਿਹਾ ਦੇਖ ਟੈਂਪੂ ਤਾਂ ਆਪਾਂ ਹੈ ਨਹੀਂ ਗੇ, ਜਾਂ ਤਾਂ ਨੌਨ ਸਟਾਪ ਆ ਗੋਗੀ ਬਾਈ ਕੀ ਫੱਗੂ ਵਾਲਿਆਂ ਦੀ ਬੱਸ ਫਤਿਹਗੜ੍ਹ ਟਰਾਂਸਪੋਰਟ ਜਾਂਦੀ ਸਿੱਧੀ, ਮੈਂ ਕਹਿੰਦਾ ਸਰਹੰਦ ਤੋਂ ਮਾਰਦੀ ਬੁਢਲਾਡੇ ਸਿੱਧੀ, ਕਈ ਦੀ ਬੁੰਡ ਤੇ ਬੁਢਲਾਡਾ ਵੀ ਐਤਕੀ ਲਿਖਤਾ ਅਸੀਂ ਪਿੰਡ ਸਰਪੰਚੀ 'ਚ। ਤੇ ਜਾਂ ਤਾਂ ਮੈਂ ਕਿਹਾ ਨੌਨ ਸਟਾਪ ਉਹ ਆ, ਜਾਂ ਮੈਂ ਕਿਹਾ ਆਪਣੇ ਟਰੱਕ ਨੇ ਵੀ ਜਦੋਂ ਤੁਰਦੇ ਨੇ ਪਤੰਦਰ ਫੇਰ ਜਾ ਕੇ ਪਾਤੜਾਂ ਖਨੌਰੀ ਕੋਲੇ ਢਾਬੇ ਤੇ ਖੜ੍ਹਦੇ ਨੇ, ਮਾੜਾ ਮੋਟਾ ਮਾਵਾ ਮੂਵਾ ਛਕਣ ਨੂੰ, ਮੁੱਛਾਂ ਹੁਣ ਹੈ ਨਹੀਂ ਗਾ ਵਧਾਉਂਦੇ ਆ ਦੁਬਾਰੇ, ਮਾਵਾ ਮੂਵਾ ਮੁੰਡੇ ਛਕਦੇ ਨੇ, ਫੇਰ ਤੁਰਦੇ ਨੇ ਸਿੱਧਾ ਕਲਕੱਤੇ ਨੂੰ, ਜਦੋਂ ਚਿਪਸ ਭਰਦੇ ਨੇ ਨਦਾਮਪੁਰ ਤੋਂ ਕਿ ਨਾ, ਜਾਂ ਫਿਰ ਧਾਗਾ ਫੈਕਟਰੀ ਘਾਬਦਾ ਤੋਂ ਚੱਕਦੇ ਹੁੰਦੇ ਆ ਧਾਗਾ। ਐਂ ਆ ਕੁੱਲ ਮਿਲਾ ਕੇ, ਜਾਂ ਮੋਗਾ ਗੁਹਾਟੀ ਰੋਡਵੇਜ ਆਪਣੀ ਮਾਂ ਗੁਹਾਟੀ ਤੱਕ ਨੌਨ ਸਟਾਪ ਚੱਲਦੀ ਆ। ਕਹਿੰਦੀ ਨਹੀਂ ਮੈਂ ਤਾਂ ਤੈਨੂੰ ਗਾਲਾਂ ਕੱਢਦੀ ਆ। ਮੈਂ ਕਿਹਾ ਫਿਰ ਪੰਜਾਬੀ 'ਚ ਕੱਢ ਕੇ ਨਾ ਵੀ ਢਾਏ ਜਾਣੇ ਭੁੰਨਣੇ ਆ ਤੇਰੇ, ਕਹਿੰਦੇ ਆ ਜਾ ਤੇਰੇ ਪਟਮੇਲੀ ਪਾਣਾ ਤੇ ਉਹ ਮੈਂ ਐਂ ਕੱਢ ਕੇ ਨਾ। ਮੈਂ ਕਿਹਾ ਇਹ ਮੈਂ ਕਿਹੜੀਆਂ ਗਾਲਾਂ ਨੇ ਅੰਗਰੇਜ਼ੀ ਵਾਲੀਆਂ, ਤਾਂ ਸਾਨੂੰ ਮਿੱਠੀਆਂ ਮਿੱਠੀਆਂ ਜਿਹੀ ਲੱਗਦੀਆਂ ਨੇ, ਨਜ਼ਾਰਾ ਜਿਹਾ ਆਉਂਦਾ। ਮੈਂ ਕਿਹਾ ਜਦੋਂ ਕੋਈ ਕੱਢਦੀ ਹੈ, ਤੂੰ ਕਹਿ ਵੀ ਤੇਰਾ ਪਾਇਆ ਜਾ ਪਲੇਗ, ਤੇਰਾ ਲਾ ਕੇ ਦੋ ਕੁ ਪੈਗ ਲੰਡੇ ਚ ਆ ਗਿਆ ਇੱਥੇ ਭੁੰਨਣੇ, ਤੇਰੇ ਮਾਂ ਭੈਣ ਨਹੀਂ ਹੈਗੇ। ਐਂ ਕੱਢ ਮੈਂ ਕਿਹਾ, ਫੇਰ ਲੱਗਦਾ ਵੀ ਹਨਾ ਵੀ ਗਾਲ ਜਿਹੀ ਕੱਢੀ ਆ। ਚਲੋ ਕੁੱਲ ਮਿਲਾ ਕੇ ਹੁਣ ਆਪਾਂ ਕੱਲ੍ਹ ਨੂੰ ਮਿਲਦੇ ਹਾਂ। ਅੱਜ ਵਾਲੀਆਂ ਗੱਲਾਂ ਦਾ ਸਮਾਚਾਰ ਇੱਥੇ ਖਤਮ ਹੋਇਆ ਬੁਲੇਟਿਨ। ਹੁਣ ਕੱਲ੍ਹ ਨੂੰ ਖਾਸੀਆਂ ਇਕੱਠੀਆਂ ਕੁੱਠੀਆਂ ਕਰਾਂਗੇ, ਪੰਡ ਪੁੰਡ ਬੰਨਾਂਗੇ, ਫੇਰ ਸੁਣਾਵਾਂਗੇ ਤੁਹਾਨੂੰ। ਠੀਕ ਆ? ਤੁਸੀਂ ਮਾੜਾ ਜਿਹਾ ਨਾ ਜਿਹੜੀ ਤੁਹਾਡੀ ਵਾਈਫ ਹੈ, ਘਰ ਵਾਲੀ, ਉਹਨੂੰ ਖੁਸ਼ ਰੱਖਿਆ ਕਰੋ। ਕੁੱਲ ਮਿਲਾ ਕੇ ਮੈਂ ਦੇਖ ਲਿਆ ਹਿਸਾਬ ਕਿਤਾਬ ਜਿਹਾ ਲਾ ਲਿਆ ਮੈਂ ਦੁਨੀਆ ਦਾ, ਇੱਧਰਲੇ ਸਿਰੇ ਤੋਂ ਇੱਧਰਲੇ ਸਿਰੇ ਤੱਕ ਮੈਂ ਜਦ ਗਿਆ, ਮੈਂ ਦੇਖਿਆ ਵੀ ਇੱਕੋ ਮੈਂ ਨਿਚੋੜ ਕੱਢਿਆ ਵੀ ਜੇ ਤੁਹਾਡੀ ਪਤਨੀ ਖੁਸ਼ ਹੈ ਕਿ ਨਾ, ਫੇਰ ਸਾਰਾ ਕੁਛ ਹੀ ਖੁਸ਼ ਹੈ। ਜੇ ਪਤਨੀ ਨਹੀਂ ਖੁਸ਼, ਫੇਰ ਤਾਂ ਮੈਂ ਕਹਿੰਦਾ ਕਾਹਨੂੰ, ਫੇਰ ਆਹ ਵਾਲ ਜੇ ਝੜ ਜਾਂਦੇ ਛੇਤੀ ਹੋ ਛੇਤੀ ਹੋ, ਜਿਵੇਂ ਹੁਣ ਤੁਹਾਡੇ ਝੜੇ ਪਏ ਨੇ ਤੇ ਗੋਗੜਾਂ ਜਿਹੀਆਂ ਵੱਧ ਗਈਆਂ ਕਿ ਨਾ। ਇੱਕ ਨਾ ਤੁਸੀਂ ਆਇਲੀ ਤੇ ਸ਼ੂਗਰ ਫਰੀ ਖਾਇਆ ਕਰੋ। ਜੇ ਹੁਣ ਤੁਸੀਂ ਦੇਖ ਦੇਖ ਤਰਸੀ ਜਾਂਦੇ ਹੋ ਵੀ ਆਹ ਬਾਈ ਬੜਾ ਜੱਚਦਾ ਹੈ ਨਾ, ਧਰਮਿੰਦਰ ਵਰਗਾ ਲੱਗਦਾ। ਧਰਮਿੰਦਰ ਨੇ ਦਾਰੂ ਤਾਂ ਪਤੰਦਰ ਨੇ ਬਹੁਤ ਕੀ ਪੀਤੀ, ਪਰ ਉਹ ਐਕਸਰਸਾਈਜ਼ ਬਹੁਤ ਕਰਦਾ ਸੀ। ਸਵੇਰੇ ਜਾ ਕੇ ਜਿੰਨੀ ਦਾਰੂ ਪੀਂਦਾ ਸੀ, ਉਨੀ ਕੱਢ ਆਉਂਦਾ ਸੀਗਾ ਜਿੰਮ 'ਚ। ਪਰ ਦਾਰੂ ਕੱਲ੍ਹ ਦੱਸਿਆ ਵੀ B12 ਤੇ ਜਿੰਨੇ ਬੀ ਵਿਟਾਮਿਨ ਨੇ ਤੁਹਾਡੇ ਸਾਰੇ ਬਾਡੀ ਦੇ ਫਲੱਸ਼ ਕਰ ਦਿੰਦੀ ਆ। ਮੈਨੂੰ ਤਾਂ ਕਹਿੰਦਾ ਦਵਾਈ ਦੇ ਦਿੱਤੀ ਤੀ ਦਾਲ ਸਬਜ਼ੀ 'ਚ ਪਾ ਕੇ ਲਾਣੇਦਾਰਨੀ ਨੇ, ਮੁੜ ਕੇ ਤੁਰਿਆ ਵੀ ਨਾ ਜਾਵੇ। ਮੈਂ ਕਿਹਾ ਲੈ ਵੀ ਲਿਵਰ ਜਿਹਾ ਤਾਂ ਗਿਆ, ਹੈ ਨਾ। ਤੇ ਮੈਨੂੰ ਫਿਕਰ ਜਿਹਾ, ਮੈਂ ਤਾਂ ਭੈਣ ਚੋ ਚੁਕੰਦਰ ਪੀਣ ਲੱਗ ਗਿਆ, ਜੂਸ 4-5 ਦਿਨ, ਹੈ ਨਾ, 10-15 ਦਿਨ ਮੈਂ ਚੰਗਾ ਚੁਕੰਦਰ ਜਿਹਾ ਪੀਤਾ ਤੇ ਆਹ ਇਮਲੀ ਆਲੂ ਬੁਖਾਰਾ ਜਿਹਾ, ਇਹਨਾਂ ਦੇ ਸਿਰ ਤੇ ਕੋਈ ਸਾਲਾ ਅਸਰ ਜਿਹਾ ਨਾ, ਮੈਂ ਕਿਹਾ ਵੀ ਇਹ ਮਨਾ ਗੜਬੜ ਹੈ ਕੋਈ। ਤੇ ਫੇਰ ਮੈਨੂੰ ਪਤਾ ਲੱਗਿਆ ਵੀ ਇਹ ਤਾਂ ਤੇਰੇ ਵਾਲਾ ਚੱਕਾ ਜਾਮ ਤਾਂ ਇਹਨਾਂ ਨੇ ਕੀਤਾ। ਉਹ ਦੇਖ, ਉਹ ਫੇਰ।